ਸਭਾਪਤੀ ਜੀ, ਇੱਥੇ ਦੁਬਾਰਾ ਦੁਬਾਰਾ ਜ਼ਿਕਰ ਹੁੰਦਾ ਹੈ ਵਿਕਸਿਤ ਭਾਰਤ ਦਾ, ਪਰ ਇਹਦੇ 'ਚ ਬਿਲਕੁਲ ਸੱਚਾਈ ਹੈ ਕਿ ਜਿੰਨੇ ਪੈਰਾਮੀਟਰ ਹੈ ਜਿਹੜੇ ਕਿਸੇ ਵੀ ਦੇਸ਼ ਦੇ ਕਿੰਨਾ ਕੁ ਵਿਕਸਿਤ ਹੈ ਜਿਹਨੂੰ ਤੈਅ ਕਰਦੇ ਆ, ਉਹਨਾਂ ਦੇ ਵਿੱਚ ਹਿਊਮਨ ਹੈਪੀਨੈਸ ਇੰਡੈਕਸ ਤੋਂ ਲੈ ਕੇ ਪਰ ਕੈਪੀਟਲ ਇਨਕਮ ਤੋਂ ਲੈ ਕੇ ਮੈਨੂੰ ਲੱਗਦਾ ਅਸੀਂ ਪਹਿਲੇ 100 'ਚ ਵੀ ਨਹੀਂ ਟਿਕਦੇ। ਤੇ ਉਹਦੇ 'ਚ ਜਿਹੜਾ ਆਂਗਣਵਾੜੀ ਵਰਕਰਾਂ ਨਾਲ ਜੁੜਿਆ ਹੋਇਆ ਸਭ ਤੋਂ ਇੰਪੋਰਟੈਂਟ ਕਿ ਹਿਊਮਨ ਹੰਗਰ ਇੰਡੈਕਸ ਦੇ ਵਿੱਚ ਅਸੀਂ 102 ਨੰਬਰ ਤੇ 123 ਦੇਸ਼ਾਂ ਦੇ ਵਿੱਚੋਂ। ਤੇ ਇਹਦੇ 'ਚ ਜਿੰਨਾ ਲੋਕਾਂ ਨੇ ਕੰਮ ਕਰਨਾ, ਜਿਹੜੇ ਆਂਗਣਵਾੜੀ ਵਰਕਰ ਹੈ, ਉਹ ਸਾਨੂੰ ਪਤਾ ਕਿ ਬੱਚੇ ਦੇ ਜਨਮ ਤੋਂ ਲੈ ਕੇ, ਉਹਦੀ ਬੇਸਿਕ ਐਜੂਕੇਸ਼ਨ ਤੋਂ ਲੈ ਕੇ, ਉਹਦੀ ਸਿਹਤ ਤੋਂ ਲੈ ਕੇ, ਲੋਕਾਂ ਨੂੰ ਜਾਗਰੂਕ ਕਰਨ ਤੋਂ ਲੈ ਕੇ, ਮੈਨੂੰ ਲੱਗਦਾ ਕਿ ਜਿੰਨੇ ਸਰਕਾਰ ਦੇ ਪ੍ਰਮੁੱਖ ਅਦਾਰਿਆਂ ਦੇ ਮੁਲਾਜ਼ਮ ਹੈ, ਉਹ ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਵੱਧ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਹੈ। ਪਰ ਇਹ ਬੜੀ ਬਦਕਿਸਮਤੀ ਹੈ, ਉਹਨਾਂ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਕਿ ਉਹਨਾਂ ਨੂੰ ਮੁਲਾਜ਼ਮਾਂ ਦੇ ਵਿੱਚ ਵੀ ਨਹੀਂ ਗਿਣਿਆ ਜਾਂਦਾ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜੀ ਬੇਸਿਕ ਪੇ ਹੈ, ਜਿਹੜੀ ਮਿਨੀਮਮ ਵੇਜ ਹੈ, ਉਹ ਵੀ 9 ਤੋਂ 10,000 ਦੇ ਵਿੱਚ ਹੈ। ਤੇ ਮੈਨੂੰ ਦੱਸੋ ਕਿ ਉਹਨਾਂ ਦੇ ਨਾਲ ਇਹ ਸ਼ੋਸ਼ਣ ਨਹੀਂ ਕਿ ਮਹਿਜ਼ 4500 ਰੁਪਏ ਦੇ ਵਿੱਚ ਅਸੀਂ ਉਹਨਾਂ ਤੋਂ ਇੰਨਾ ਕੰਮ ਲੈਂਦੇ ਹਾਂ, ਤੇ ਜਿਹੜੇ ਹੈਲਪਰ ਹੈ ਉਹਨਾਂ ਤਾਂ ਕੇਵਲ 2250 ਰੁਪਏ ਦਿੱਤੇ ਜਾਂਦੇ ਆ। ਸੋ ਉਹ ਦੇਸ਼ ਦੇ ਵਿੱਚ ਜਿੱਥੇ ਅੱਜ ਵੀ ਜਿਹੜੇ 32% ਬੱਚੇ ਆ ਉਹ ਸਟੰਟਡ ਆ, ਤਾਂ ਕੀ ਸਾਨੂੰ ਇਹਨਾਂ ਦੀਆਂ ਤਨਖਾਹ ਨਹੀਂ ਵਧਾਉਣੀਆਂ ਚਾਹੀਦੀਆਂ? ਸੋ ਮੈਂ ਸਰਕਾਰ ਅੱਗੇ ਡਿਮਾਂਡ ਕਰੂੰਗਾ ਕਿ ਜਿਹੜੇ ਇਹਨਾਂ ਦੇ ਇਨਸੈਂਟਿਵ ਹੈ, ਇਹਨਾਂ ਨੂੰ ਪੱਕੇ ਮੁਲਾਜ਼ਮ ਵੀ ਗਿਣਿਆ ਜਾਵੇ ਤੇ ਇਹਨਾਂ ਤਨਖਾਹ ਵਧਾਈਆਂ ਜਾਣ। ਇਸ ਤੋਂ ਇਲਾਵਾ ਸਭਾਪਤੀ ਜੀ, ਕਿਉਂਕਿ ਸਾਡਾ ਭਾਰਤ ਕਹਿ ਲਓ ਵੀ ਹਜੇ ਵੀ ਬੜੇ ਲੋਕ ਹੈ ਜਿਹੜੇ ਗਰੀਬੀ ਰੇਖਾ ਤੋਂ ਨੀਚੇ ਹੈ, ਤੇ PDS system ਅਧੀਨ ਜਦੋਂ 2013 ਦੇ ਵਿੱਚ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਬਣਿਆ, ਤਾਂ ਉਸ ਤੋਂ ਬਾਅਦ ਜਿਹੜੀ ਸੀਲਿੰਗ 2015 ਦੇ ਵਿੱਚ ਕੀਤੀ ਗਈ, ਜਿਹੜੀ ਕੀਤੀ ਗਈ 2011 ਦੇ ਸੈਂਸਸ ਦੇ ਹਿਸਾਬ ਦੇ ਨਾਲ, ਤੇ ਉਹਦੇ ਵਿੱਚ ਜੋ ਪੰਜਾਬ ਦੀ ਉਦੋਂ ਪਾਪੂਲੇਸ਼ਨ ਸੀ, ਉਹਦੇ 51% ਜਿਹੜੀ 1 ਕਰੋੜ 41 ਲੱਖ 45 ਹਜ਼ਾਰ ਬਣਦੇ ਆ। ਤੇ ਤੁਸੀਂ ਦੇਖੋ ਵੀ ਅੱਜ ਵੀ 10 ਸਾਲ ਤੋਂ ਉੱਪਰ ਦਾ ਸਮਾਂ ਲੰਘ ਗਿਆ ਤੇ ਸੈਂਸਸ ਨੂੰ ਤਕਰੀਬਨ 14 ਸਾਲ ਦਾ ਸਮਾਂ ਲੰਘ ਗਿਆ, ਅੱਜ ਵੀ ਜਿਹੜੀ ਉਹਨਾਂ ਦੀ ਗਿਣਤੀ ਉਹ ਉਨੀ ਦੀ ਉਨੀ ਹੈ। ਉਸ ਤੋਂ ਬਾਅਦ ਕਿੰਨੀ ਆਬਾਦੀ ਵੱਧ ਗਈ, ਉਸ ਤੋਂ ਬਾਅਦ ਕੋਵਿਡ ਆਇਆ, ਤੇ ਅੱਜ ਲੱਖਾਂ ਜਿਹੜੇ ਇਦਾਂ ਦੇ ਪੰਜਾਬ ਦੇ ਵਿੱਚ ਗਰੀਬ ਲੋਕ ਹੈ ਜਿਨ੍ਹਾਂ ਦੇ ਰਾਸ਼ਨ ਕਾਰਡ ਵਧਾਉਣ ਦੀ ਜ਼ਰੂਰਤ ਹੈ। ਤੇ ਅੱਜ ਵੀ ਕਿਉਂਕਿ ਸੈਂਸਸ ਤਾਂ ਲੱਗ ਨਹੀਂ ਰਿਹਾ ਕਿ ਅਗਲੇ ਵੀ 2-3 ਸਾਲ ਚ ਹੋਊਗਾ, ਸੋ ਮੇਰੀ ਸਰਕਾਰ ਨੂੰ ਡਿਮਾਂਡ ਹੈ ਕਿ ਜਿਹੜੇ ਪੰਜਾਬ 'ਚ ਬਿਨਾਂ ਰਾਸ਼ਨ ਕਾਰਡ ਤੋਂ ਜਿਹੜੇ ਗਰੀਬ ਲੋਕ ਹੈ, ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਵਧਾਈ ਜਾਵੇ ਤੇ ਰਾਸ਼ਨ ਕਾਰਡ ਜਿਹੜੇ ਉਹਨਾਂ ਦੇ ਚਾਲੂ ਕੀਤੇ ਜਾਣ। ਤੇ ਇਸ ਤੋਂ ਇਲਾਵਾ ਸਭਾਪਤੀ ਜੀ, ਮੈਂ ਸਾਰਾ ਇਹ ਚੈੱਕ ਕਰ ਰਿਹਾ ਸੀ ਕਿਉਂਕਿ 2030 ਦੇ ਵਿੱਚ ਉਮੀਦ ਹੈ ਕਿ ਜਿਹੜੀ ਤੈਅ ਹੋਇਆ ਕਿ ਕਾਮਨਵੈਲਥ ਦੇਸ਼ ਨੂੰ ਮਿਲਣੀ ਹੈ, ਪਰ ਸਪਲੀਮੈਂਟਰੀ ਗ੍ਰਾਂਟ ਦੇ ਵਿੱਚ ਸਪੋਰਟਸ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਮੈਂ ਪਿੱਛੇ ਜਿਹੇ ਖੇਡ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਤੇ ਮੈਂ ਉਦੋਂ ਵੀ ਪੰਜਾਬ ਲਈ ਡਿਮਾਂਡ ਕੀਤੀ ਸੀ ਕਿ ਖੇਲੋ ਇੰਡੀਆ ਅਧੀਨ ਪੰਜਾਬ 'ਚ ਸਪੋਰਟਸ ਦੇ ਲਈ ਜਿਹੜੇ ਪੈਸੇ ਦਿੱਤੇ ਜਾਣ, ਤਾਂ ਉਹਨਾਂ ਨੇ ਕਿਹਾ ਜੀ ਕਿ ਪੈਸੇ ਦਾ ਕੋਈ ਹੈ ਨਹੀਂ, ਕਿ ਐਡੀਸ਼ਨਲ ਗ੍ਰਾਂਟ ਦੇ ਵਿੱਚ ਅਸੀਂ ਡਿਮਾਂਡ ਕਰਾਂਗੇ। ਪਰ ਤੁਸੀਂ ਦੇਖੋ, ਮੈਂ ਪੂਰੀ ਲਿਸਟ ਫਰੋਲੀ ਹੈ, ਕਿਤੇ ਡਿਮਾਂਡ ਤੱਕ ਨਹੀਂ ਕੀਤੀ ਗਈ। ਸੋ ਮੇਰੀ ਸਰਕਾਰ ਨੂੰ ਇਹ ਡਿਮਾਂਡ ਹੈ, ਇਹ ਬੇਨਤੀ ਹੈ ਕਿ ਪੰਜਾਬ ਨੇ ਸਪੋਰਟਸ ਦੇ ਵਿੱਚ ਬੜਾ ਕੁਝ ਕੀਤਾ ਹੈ, ਪਰ ਤੁਸੀਂ ਦੇਖੋ ਕਿ ਪਿਛਲੇ 1 ਸਾਲ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਦਿੱਤਾ ਗਿਆ। ਤੇ ਜਿਹੜੇ ਸੂਬੇ ਗੁਜਰਾਤ ਵਰਗੇ, ਜਿਨ੍ਹਾਂ ਦਾ ਅੱਜ ਤੱਕ ਇੱਕ ਓਲੰਪਿਕ 'ਚ ਮੈਡਲ ਵੀ ਨਹੀਂ ਆਇਆ, ਤੇ ਉਹਨੂੰ ਤੁਸੀਂ 426 ਕਰੋੜ ਰੁਪਈਆ ਦੇ ਦਿੰਦੇ ਹੋ। ਸੋ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜੀ ਰੇਸ਼ੋ ਹੈ ਗ੍ਰਾਂਟਸ ਅਲਾਟ ਕਰਨ ਦੀ, ਜਿਹੜੀ ਖਾਸ ਤੌਰ ਤੇ ਖੇਲੋ ਇੰਡੀਆ 'ਚ ਜਿਸ ਹਿਸਾਬ ਨਾਲ ਜਿਹੜੇ ਸੂਬੇ ਦੀ ਪਰਫਾਰਮੈਂਸ ਹੈ, ਉਸ ਹਿਸਾਬ ਦੇ ਨਾਲ ਜਿਹੜੇ ਅਲਾਟ ਹੈ ਗ੍ਰਾਂਟ ਕੀਤੀ ਜਾਵੇ। ਮੈਡਲ ਆ ਰਹੇ ਆ ਪੰਜਾਬ ਦੇ, ਮੈਡਲ ਆ ਰਹੇ ਆ ਹਰਿਆਣਾ ਦੇ, ਤੇ ਪੈਸੇ ਜਾ ਰਹੇ ਆ ਸਾਰੇ ਗੁਜਰਾਤ, 426। ਸੋ ਅਸੀਂ ਨਹੀਂ ਕਹਿੰਦੇ ਭਾਈ ਸਾਨੂੰ ਓਨੇ ਦੇ ਦਿਓ, ਪਰ ਜਿੰਨਾ ਸਾਡਾ ਹੱਕ ਬਣਦਾ ਹੈ, ਉਸ ਹਿਸਾਬ ਨਾਲ ਦਿੱਤਾ ਜਾਵੇ। ਆ ਪਿੱਛੇ ਜਿਹੜੀਆਂ ਓਲੰਪਿਕ ਹੋਈਆਂ, ਉਹਦੇ ਵਿੱਚ ਸਾਡੇ ਮੈਡਲ ਆਇਆ 8 ਤੇ ਹਰਿਆਣਾ ਦੇ ਆ 7, ਤੇ ਗੁਜਰਾਤ ਦਾ ਅੱਜ ਤੱਕ ਦੇਸ਼ ਦੇ ਇਤਿਹਾਸ 'ਚ ਇੱਕ ਵੀ ਓਲੰਪਿਕ ਦਾ ਮੈਡਲ ਨਹੀਂ। ਤੇ ਸਾਡੇ ਸਭਾਪਤੀ ਜੀ, ਸੰਸਾਰਪੁਰ ਪਿੰਡ ਹੈ, ਇੱਕ ਪਿੰਡ ਦੇ ਓਲੰਪਿਕ ਦੇ 7 ਮੈਡਲ ਹੈ, ਤੇ ਉਹਨੂੰ ਤੁਸੀਂ ਇੱਕ ਵੀ ਰੁਪਇਆ ਨਹੀਂ ਦੇ ਰਹੇ। ਸੋ ਮੇਰੀ ਸਰਕਾਰ ਅੱਗੇ ਬੇਨਤੀ ਹੈ ਕਿ ਜੇ ਤੁਸੀਂ ਵਾਕਿਆ ਹੀ ਦੇਸ਼ 'ਚ ਸਪੋਰਟਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸੂਬੇ ਜਿੱਥੋਂ ਮੈਡਲ ਆਉਂਦੇ ਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਹੱਕ ਹੈ, ਉਹ ਦਿੱਤਾ ਜਾਵੇ। ਤੇ ਇਸ ਤੋਂ ਇਲਾਵਾ ਔਜਲਾ ਸਾਹਿਬ ਨੇ ਵੀ ਰੇਜ਼ ਕੀਤਾ, ਪਿਛਲੇ ਦਿਨੀਂ ਕੰਗ ਸਾਹਿਬ ਨੇ ਵੀ ਇਹ ਮੁੱਦਾ ਰੇਜ਼ ਕੀਤਾ ਕਿ ਪੰਜਾਬ ਦੇ ਵਿੱਚ ਜੋ ਪਿਛਲੇ ਸਮੇਂ ਹੜ੍ਹ ਆਏ, ਸਭਾਪਤੀ ਜੀ, ਉਹ ਕੁਦਰਤੀ ਐਡੀ ਵੱਡੀ ਆਫਤ ਸੀ ਕਿ ਰਾਵੀ ਜਿਹੜਾ ਦਰਿਆ ਹੈ, ਉਹਦੇ ਵਿੱਚ 1988 ਜਦੋਂ ਬਹੁਤ ਜ਼ਿਆਦਾ ਪਾਣੀ ਆਇਆ, ਉਦੋਂ ਵੀ 11 ਲੱਖ ਕਿਊਸਿਕ ਪਾਣੀ ਆਇਆ ਤੇ ਐਤਕੀਂ 14 ਲੱਖ ਕਿਊਸਿਕ ਤੋਂ ਜ਼ਿਆਦਾ ਪਾਣੀ ਆਇਆ, ਜਿਹਦੇ ਕਰਕੇ ਪੰਜਾਬ ਦਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ। ਉਹ ਜਿਹੜੀ ਸਰਕਾਰੀ ਸਾਡਾ ਇਨਫਰਾ ਸੀ, ਉਹ ਵੀ ਤਹਿਸ ਨਹਿਸ ਹੋਇਆ, ਸਕੂਲਾਂ ਤੋਂ ਲੈ ਕੇ ਕਾਲਜਾਂ ਤੋਂ ਲੈ ਕੇ, 30 ਸਕਿੰਟ ਜੀ, ਸੜਕਾਂ ਤੋਂ ਲੈ ਕੇ ਸਾਰਾ ਕੁਝ, ਘੱਟੋ ਘੱਟ 20,000 ਕਰੋੜ ਰੁਪਏ ਦਾ ਨੁਕਸਾਨ ਹੈ। ਆ ਪਿਛਲੇ ਦਿਨੀਂ ਜਦੋਂ ਨੁਕਸਾਨ ਹੋਇਆ, ਬਸ 30 ਸਕਿੰਟ ਜੀ, ਸਾਡੇ ਕੇਂਦਰ ਦੇ ਮੰਤਰੀ ਇੱਕ ਆਉਂਦਾ ਸੀ, ਇੱਕ ਜਾਂਦਾ ਸੀ, ਇੱਕ ਆਉਂਦਾ ਸੀ, ਇੱਕ ਜਾਂਦਾ ਸੀ। ਫਿਰ ਪ੍ਰਧਾਨ ਮੰਤਰੀ ਜੀ ਵੀ ਆਏ ਤੇ ਸਾਨੂੰ ਉਮੀਦ ਸੀ ਕਿ ਪੰਜਾਬ ਲਈ ਜਿਹਦਾ ਪਹਿਲਾਂ ਤਾਂ ਵਿਤਕਰਾ ਕੀਤਾ ਜਾਂਦਾ, ਕੁਛ ਨਾ ਕੁਛ ਰਾਹਤ ਦਿਓਗੇ। 1600 ਕਰੋੜ ਰੁਪਏ ਦਾ ਪੈਕੇਜ ਅਨਾਉਂਸ ਕੀਤਾ ਤੇ ਉਹਦੇ ਚੋਂ ਵੀ ਪੰਜੀ ਪੰਜਾਬ ਲਈ ਨਹੀਂ ਆਈ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ 20,000 ਕਰੋੜ ਰੁਪਏ ਦਾ ਜੋ ਪੰਜਾਬ ਦਾ ਨੁਕਸਾਨ ਹੋਇਆ, ਉਹ ਪੰਜਾਬ ਦੀ ਭਰਪਾਈ ਜਿਹੜੀ ਆ ਉਹ ਕੀਤੀ ਜਾਵੇ।